ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਪੰਜਾਬ Tech ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਜੋ ਪੰਜਾਬ ਸਰਕਾਰ ਦੁਆਰਾ ਜਿਨ੍ਹਾਂ ਵੀ ਲੜਕੀਆਂ ਦਾ ਵਿਆਹ ਹੋ ਰਿਹਾ ਹੈਗਾ, ਉਹਨਾਂ ਨੂੰ 51,000 ਰੁਪਏ ਜਿਹੜਾ ਆਰਥਿਕ ਮਦਦ ਦਿੱਤੀ ਜਾਂਦੀ ਹੈ, ਜਿਹਨੂੰ ਕਿ ਆਪਾਂ ਸ਼ਗਨ ਸਕੀਮ ਦੇ ਨਾਂ ਨਾਲ ਜਾਣਦੇ ਹਾਂ, ਜਿਹਨੂੰ ਕਿ ਹੁਣ ਬਦਲ ਕੇ ਆਸ਼ੀਰਵਾਦ ਪੰਜਾਬ ਸਕੀਮ ਦੇ ਨਾਂ ਨਾਲ ਜਿਹੜਾ ਚਲਾ ਦਿੱਤਾ ਗਿਆ ਹੈ। ਇਹ ਵੀਡੀਓ ਦੇ ਵਿੱਚ ਆਪਾਂ ਉਸ ਸਕੀਮ ਨੂੰ ਕਿਵੇਂ ਅਪਲਾਈ ਕਰ ਸਕਦੇ ਹਾਂ, ਆਨਲਾਈਨ ਫਾਰਮ ਭਰਨਾ ਗਾ ਕਿਵੇਂ ਅਤੇ ਕਿੱਥੋਂ ਡਾਊਨਲੋਡ ਹੋਊਗਾ, ਉਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਮੈਂ ਇਸ ਵੀਡੀਓ ਦੇ ਵਿੱਚ ਦੇਵਾਂਗਾ। ਤੁਸੀਂ ਸਾਰੀ ਵੀਡੀਓ ਕੰਪਲੀਟ ਦੇਖਣੀ ਹੈ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਉਹਦੇ ਬਾਰੇ ਤੁਸੀਂ ਮੈਨੂੰ ਆ ਜਿਹੜਾ ਕਮੈਂਟ ਬਾਕਸ ਦੇ ਵਿੱਚ ਆ ਜਿਹੜਾ ਪੁੱਛ ਸਕਦੇ ਹੋ, ਮੈਂ ਉਹਦਾ ਰਿਪਲਾਈ ਜ਼ਰੂਰ ਕਰੂੰਗਾ। ਠੀਕ ਹੈ ਜੀ, ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅਪਲਾਈ ਕਰਨ ਲਈ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਣਾ ਬਰਾਊਜ਼ਰ ਇਸ ਤਰੀਕੇ ਨਾਲ ਜੀ ਖੋਲ੍ਹ ਲੈਣਾ ਅਤੇ ਉਹਦੇ 'ਤੇ ਆਪਾਂ ਸਰਚ ਕਰਨਾ ਗਾ ਆਸ਼ੀਰਵਾਦ ਪੰਜਾਬ। ਜਿਹੜੀ ਪਹਿਲੇ ਨੰਬਰ 'ਤੇ ਤੁਸੀਂ ਆਹ ਵੈਬਸਾਈਟ ਦੇਖ ਰਹੇ ਹੋ, ਤੁਸੀਂ ਇਹ 'ਤੇ ਕਲਿੱਕ ਕਰ ਲੈਣਾ। ਇਸ ਤਰੀਕੇ ਦਾ ਇੰਟਰਫੇਸ ਆ ਜਿਹੜਾ ਤੁਹਾਡੇ ਅੱਗੇ ਜਿਹੜਾ ਖੁੱਲ੍ਹ ਜਾਏਗਾ। ਠੀਕ ਹੈ ਜੀ, ਇਹ ਤੋਂ ਬਾਅਦ ਜੇਕਰ ਤੁਸੀਂ ਇਸ ਸਕੀਮ ਬਾਰੇ ਜਾਣਕਾਰੀ ਲੈਣੀ ਹੈ ਫੁੱਲ, ਤਾਂ ਤੁਸੀਂ ਇੱਥੇ ਜਾਓਗੇ ਸਕੀਮ ਡਿਟੇਲ 'ਤੇ, ਆਸ਼ੀਰਵਾਦ ਸ਼ਗਨ ਸਕੀਮ। ਠੀਕ ਹੈ ਜੀ, ਇੱਥੇ ਤੁਹਾਨੂੰ ਪੂਰੀ ਡਿਟੇਲ ਹੈਗੀ ਜਿਹੜੀ ਉਹ ਇਸ ਦੇ ਬਾਰੇ ਆ ਜਿਹੜੀ ਮਿਲ ਜਾਏਗੀ। ਇਸ ਤਰੀਕੇ ਨਾਲ ਤੁਸੀਂ ਜਿਹੜੀ ਇਹ ਪੂਰੀ ਜਿਹੜੀ ਸਕੀਮ ਹੈ ਇਹਦੇ ਬਾਰੇ ਪੜ੍ਹ ਸਕਦੇ ਹੋਗੇ। ਠੀਕ ਹੈ ਜੀ, ਮੋਟੀ ਮੋਟੀ ਜਾਣਕਾਰੀ ਤੁਹਾਨੂੰ ਮੈਂ ਵੀ ਦੇ ਦਿੰਦਾ ਗਾ। ਇਹ ਸਕੀਮ ਦੇ ਤਹਿਤ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਵੇਂ ਇੱਥੇ ਇਹ ਸਕੀਮ ਦੇ ਤਹਿਤ ਕੋਈ ਵੀ ਅਨੁਸੂਚਿਤ ਜਾਤੀ ਬਰਾਦਰੀ ਦੀਆਂ ਲੜਕੀਆਂ, ਠੀਕ ਹੈ ਜੀ, ਜਿਨ੍ਹਾਂ ਦੀ ਉਮਰ ਹੈਗੀ ਜਿਹੜੀ 18 ਸਾਲ ਤੋਂ ਵੱਧ ਹੈਗੀ, ਉਹ ਅਪਲਾਈ ਕਰ ਸਕਦੀਆਂ। ਠੀਕ ਹੈ ਜੀ, ਇਹ ਹੈਗੀ ਸਾਰੀ ਡਿਟੇਲ। ਇਸ ਸਕੀਮ ਦੇ ਅਧੀਨ ਕੋਈ ਵੀ ਅਨੁਸੂਚਿਤ ਜਾਤੀ, ਈਸਾਈ ਬਰਾਦਰੀ ਦੀਆਂ ਲੜਕੀਆਂ, ਆਰਥਿਕ ਤੌਰ 'ਤੇ ਪਛੜੇ ਵਰਗ ਦੀਆਂ ਲੜਕੀਆਂ ਜਾਂ ਜਿਨ੍ਹਾਂ ਲੜਕੀਆਂ ਦੇ ਵਿਆਹ ਸਮੇਂ ਤਾਂ ਤਲਾਕਸ਼ੁਦਾ ਜਾਂ ਵਿਧਵਾ ਸੀ, ਉਹਨਾਂ ਨੂੰ 51,000 ਰੁਪਏ ਦੀ ਜਿਹੜੀ ਹੈਲਪ ਉਹ ਦਿੱਤੀ ਜਾਂਦੀ ਹੈ। ਇਹਦੇ ਲਈ ਜਿਹੜੀ ਲੜਕੀ ਦੀ ਉਮਰ ਹੈ ਜੀ 18 ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਪਰਿਵਾਰ ਦੀ ਸਾਲਾਨਾ ਆਮਦਨ ਹੈ ਜੀ 32,790। ਠੀਕ ਹੈ ਜੀ, ਇਹਦੇ 'ਚ ਆਪਾਂ ਕੋਈ ਇਨਕਮ ਦਾ ਪ੍ਰੂਫ ਨਹੀਂ ਲਾਉਣਾ ਹੁੰਦਾ, ਇਹ 'ਚ ਇੱਕ ਸਿਰਫ ਸੈਲਫ ਡੈਕਲਾਰੇਸ਼ਨ ਲੱਗਦੀ ਹੈਗੀ, ਜਿਹੜੀ ਕਿ ਫਾਰਮ ਦੇ ਵਿੱਚ ਹੀ ਲੱਗੀ ਹੁੰਦੀ ਹੈ, ਕਿਉਂਕਿ ਲੋਜੀਕਲੀ 32,000 ਰੁਪਏ ਸਾਲ ਦੀ ਕਿਸੇ ਦੀ ਆਮਦਨ ਬਣਦੀ, ਇਸ ਲਈ ਆਪਣੇ ਦੁਆਰਾ ਸਿਰਫ ਇੱਕ ਸੈਲਫ ਡੈਕਲਾਰੇਸ਼ਨ ਹੀ ਦਿੱਤੀ ਜਾਂਦੀ ਹੈ। ਠੀਕ ਹੈ ਜੀ, ਇਹ ਤੋਂ ਬਾਅਦ ਇਸ ਸਕੀਮ ਦੇ ਤਹਿਤ ਬਿਨੈਕਾਰ ਵੱਲੋਂ ਨਿਰਧਾਰਤ ਪਰਫਾਰਮੇ, ਇਹ ਪਰਫਾਰਮਾ ਤੁਹਾਨੂੰ ਇਹਦੇ 'ਚ ਮਿਲ ਜਾਏਗਾ ਡਿਸਕ੍ਰਿਪਸ਼ਨ ਦੇ ਵਿੱਚ, ਇੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਇਹਦੇ ਵਿੱਚ ਲੜਕੀ ਦੇ ਮਾਪੇ ਪੰਜਾਬ ਰਾਜ ਦੇ ਪੱਕੇ ਵਸਨੀਕ ਹੋਣੇ ਚਾਹੀਦੇ ਹਨ। ਦੂਜੀ ਸ਼ਰਤ ਇਹ ਹੈ ਜੀ, ਜਿਹੜੀ ਸਕੀਮ ਅੰਦਰ ਦਿੱਤੀ ਜਾਂਦੀ ਹੈ ਉਹ ਸੀਮਿਤ ਹੈ। ਠੀਕ ਹੈ ਜੀ, ਸੀਮਿਤ ਦਾ ਮਤਲਬ ਇਹ ਆ ਵੀ ਆਪਾਂ ਸਿਰਫ ਦੋ ਲੜਕੀਆਂ ਲਈ ਹੀ ਇਹ ਸਕੀਮ ਲੈ ਸਕਦੇ ਹਾਂ। ਮੰਨ ਲਓ ਕਿਸੇ ਦੇ ਤਿੰਨ ਲੜਕੀਆਂ, ਤਾਂ ਉਹਨਾਂ ਨੂੰ ਸਿਰਫ ਦੋ ਲੜਕੀਆਂ ਦੇ ਲਈ ਹੀ ਇਹ ਸ਼ਗਨ ਸਕੀਮ ਦਾ ਜਿਹੜਾ ਲਾਭ ਹੈ ਜੀ ਉਹ ਮਿਲੇਗਾ। ਠੀਕ ਹੈ ਜੀ। ਇਹ ਤੋਂ ਬਾਅਦ ਆ ਜਿਹੜਾ ਤੁਹਾਨੂੰ ਦੱਸ ਦਿੰਦਾ ਵੀ ਜਿਹੜੇ ਫਾਰਮ ਆਗੇ ਜਿਹੜੇ ਉਹ ਕਿਹੜੇ ਕਿਹੜੇ ਲੱਗਣਗੇ ਅਤੇ ਆਪਾਂ ਆਨਲਾਈਨ ਆ ਜਿਹੜਾ ਉਹ ਅਪਲਾਈ ਕਿਵੇਂ ਕਰ ਸਕਦੇ ਹਾਂ। ਠੀਕ ਹੈ ਜੀ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਮੈਂ ਫਾਰਮ ਦੱਸ ਦਿੰਦਾ ਗਾ। ਠੀਕ ਹੈ ਜੀ, ਇਹ ਹੈ ਜਿਹੜਾ ਸ਼ਗਨ ਸਕੀਮ ਦਾ ਜੀ, ਦੇਖ ਸਕਦੇ ਹੋ ਤੁਸੀਂ ਇਹ ਫਾਰਮ ਹੈ। ਇਹਦੇ ਵਿੱਚ ਪਹਿਲਾਂ ਤਾਂ ਆ ਜਾਂਦੀ ਹੈ ਜੀ ਸੈਲਫ ਡੈਕਲਾਰੇਸ਼ਨ ਪਰਿਵਾਰ ਦੇ ਵੱਲੋਂ। ਠੀਕ ਹੈ ਜੀ, ਇਸ ਤਰੀਕੇ ਨਾਲ ਪਰਿਵਾਰ ਦੀ ਜਿਹੜੀ ਆਮਦਨ ਆ ਗਈ ਉਹਦੀ ਸੈਲਫ ਡੈਕਲਾਰੇਸ਼ਨ ਹੈ। ਇੱਥੇ ਆ ਜਾਏਗਾ ਜੀ ਨਾਮ ਆ। ਇਹਦੇ 'ਚ ਅਪਲਾਈ ਕਰਨ ਲੱਗੇ ਤੁਸੀਂ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ ਵੀ ਜਿਹੜੀ ਅਪਲਾਈ ਹੋਏਗੀ ਉਹ ਹੋਏਗੀ ਫਾਦਰ ਕੰਨੀਓ। ਫਾਦਰ ਦਾ ਹੀ ਜਿਹੜਾ ਆਪਾਂ ਬੈਂਕ ਦਾ ਖਾਤਾ ਲਾਉਣਾ ਅਤੇ ਅਪਲਾਈ ਉਹਨਾਂ ਕੰਨੀਓ ਕਰਨਾ। ਜੇਕਰ ਫਾਦਰ ਦੀ ਮੌਤ ਹੋ ਚੁੱਕੀ ਹੈ ਜਾਂ ਤਲਾਕ ਹੋ ਚੁੱਕਿਆ ਗਾ ਤੁਹਾਡੇ ਪੇਰੈਂਟਸ ਦਾ, ਫਿਰ ਤੁਸੀਂ ਮਾਤਾ ਕੰਨੀਓ ਅਪਲਾਈ ਕਰ ਸਕਦੇ ਹੋ। ਨਹੀਂ, ਇਹ ਜਿਹੀ ਹਾਲਤ ਵਿੱਚ ਜਿਹਦੇ 'ਚ ਮਾਤਾ ਪਿਤਾ ਦੋਵੇਂ ਨਹੀਂ ਤਾਂ ਡੈਥ ਸਰਟੀਫਿਕੇਟ ਲਾਉਣਾ ਗਾ। ਜੇ ਕਈ ਪੇਰੈਂਟਸ ਵਿੱਚੋਂ ਕਿਸੇ ਮੌਤ ਦੀ ਹੋਈ ਹੈ, ਜਿਵੇਂ ਫਾਦਰ ਦੀ ਮੌਤ ਹੋਈ ਹੈ, ਤਾਂ ਤੁਸੀਂ ਮਾਤਾ ਦੇ ਨਾਮ 'ਤੇ ਭਰਨਾ ਚਾਹੁੰਦੇ ਹੋ ਤਾਂ ਫਾਦਰ ਦਾ ਜਿਹੜਾ ਡੈਥ ਸਰਟੀਫਿਕੇਟ ਵੀ ਲੱਗੇਗਾ। ਠੀਕ ਹੈ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਫਾਰਮ ਭਰਨ ਲੱਗੇ ਵੀ ਜਿਹੜੇ ਫਾਰਮ 'ਚ ਆਪਾਂ ਲਿਖਣਾ ਹੈਗਾ, ਇੱਥੇ ਆਪਾਂ ਲਿਖਾਂਗੇ ਨਾਂ, ਤੁਹਾਡੇ ਫਾਦਰ ਸਾਹਿਬ ਦਾ ਨਾਂ, ਪਿਤਾ ਦਾ ਨਾਂ, ਉਹਨਾਂ ਦੀ ਉਮਰ ਕਿੰਨੀ ਹੈਗੀ, ਕਿਹੜਾ ਪਿੰਡ ਦਾ ਵਾਸੀ ਹੈ, ਡਾਕਘਰ, ਇਸ ਤਰੀਕੇ ਨਾਲ। ਜਿਹੜੀ ਤੁਸੀਂ ਆਹ ਆਮਦਨ ਦੇਖ ਰਹੇ ਹੋ, ਇੱਥੇ ਹਮੇਸ਼ਾ ਯਾਦ ਰੱਖਣਾ ਤੁਸੀਂ ਜਿਹੜੀ ਆਮਦਨ ਹੈਗੀ ਜਿਹੜੀ ਉਹ 32,790 ਤੋਂ ਵੱਧ ਨਹੀਂ ਪਾਉਣੀ। ਠੀਕ ਹੈ ਜੀ, ਮੇਰੀ ਸੁਜੈਸ਼ਨ ਤੁਹਾਨੂੰ ਇਹੀ ਹੈਗੀ, ਜਿਹੜੀ ਆਮਦਨ ਹੈਗੀ ਤੁਸੀਂ ਉਹ ਦਿਖਾ ਦਿਓ ਤੁਸੀਂ 30,000 ਜਾਂ ਇਸ ਤਰੀਕੇ ਨਾਲ। ਠੀਕ ਹੈ ਜੀ, ਇਹ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਦੀਕ, ਨੀਚੇ ਆ ਜਾਏਗਾ ਜੀ ਤਸਦੀਕ। ਤਸਦੀਕ ਜੇ ਤੁਹਾਡਾ ਪੇਂਡੂ ਖੇਤਰ ਲਈ ਹੋ ਤਾਂ ਤੁਸੀਂ ਇਹ ਵਾਲਾ ਭਰਨਾ ਗਾ ਇਸ ਤਰੀਕੇ ਨਾਲ। ਤੁਹਾਡੇ ਪਿੰਡ ਦੇ ਸਰਪੰਚ ਜਾਂ ਨੰਬਰਦਾਰ ਤੋਂ ਉਹਦਾ ਨਾਂ ਲਿਖ ਲੈਣਾ, ਪਿੰਡ ਲਿਖ ਲੈਣਾ, ਇੱਥੇ ਫਾਦਰ ਦਾ ਨਾਮ ਆ ਜਾਏਗਾ, ਇੱਥੇ ਦਾਦੇ ਦਾ ਨਾਂ ਆ ਜਾਏਗਾ, ਇੱਥੇ ਕਿਹੜਾ ਪਿੰਡ ਆ, ਤਹਿਸੀਲ, ਜ਼ਿਲ੍ਹਾ, ਇਸ ਤਰੀਕੇ ਨਾਲ ਉਹਦਾ ਕਿੱਤਾ ਅਤੇ ਉਹਦੀ ਆਮਦਨ। ਆਮਦਨ ਤੁਸੀਂ 30,000 ਹੀ ਲਿਖੋ, ਮੇਰਾ ਸੁਜੈਸ਼ਨ ਤੁਹਾਨੂੰ ਇਹੀ ਆ, ਜਾਂ 32,000, ਉਹ ਤੋਂ ਜ਼ਿਆਦਾ ਲਿਖਿਓ ਨਹੀਂ। ਇੱਥੇ ਉਹਦੇ ਦਸਤਖਤ ਅਤੇ ਮੋਹਰ ਸਮੇਤ। ਠੀਕ ਹੈ ਜੀ, ਇਹ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਸ਼ਹਿਰ ਦੇ ਵਾਸੀ ਹੋ ਤਾਂ ਤੁਸੀਂ ਨੀਚੇ ਵਾਲਾ ਫਾਰਮ ਭਰੋਗੇ। ਠੀਕ ਹੈ ਜੀ, ਇਸ ਤਰੀਕੇ ਨਾਲ ਜਿਹੜਾ ਨੀਚੇ ਵਾਲਾ ਫਾਰਮ ਹੈ ਇਹ ਵਾਲਾ, ਇਹ MC ਤੋਂ ਤੁਸੀਂ ਕਰਵਾ ਸਕਦੇ ਹੋ। ਉਸ ਹਾਲਤ ਦੇ ਵਿੱਚ ਜੇ ਤੁਸੀਂ ਪਿੰਡ ਵਾਲੇ ਹੋ ਤਾਂ ਇੱਕ ਇਹ ਭਰੋਗੇ ਇਕੱਲਾ, ਇਹਦੇ 'ਚ ਤੁਸੀਂ ਇਸ ਤਰੀਕੇ ਨਾਲ ਲਾਈਨ ਲਾ ਦੇਣੀ ਹੈ।
ਠੀਕ ਹੈ ਜੀ, ਤਾਂ ਕਿ ਬੰਦੇ ਨੂੰ ਇਹ ਸਮਝ ਆ ਸਕੇ ਵੀ ਇਹ ਆਪਣਾ ਜਿਹੜਾ ਸ਼ਹਿਰੀ ਖੇਤਰ ਲਈ ਆਪਾਂ ਭਰ ਰਹੇ ਹਾਂ। ਅਤੇ ਇਹਦੇ ਨੇ ਜੇਕਰ ਪੇਂਡੂ ਖੇਤਰ ਲਈ ਭਰ ਰਹੇ ਹੋ ਤਾਂ ਸਿਰਫ ਉੱਪਰ ਵਾਲਾ ਭਰਨਾ। ਇਹ ਤੋਂ ਇਲਾਵਾ ਪੜਤਾਲ ਵਾਲਾ, ਇਹ ਆ ਗਿਆ ਜੀ ਪੜਤਾਲ ਵਾਲਾ। ਇਹ ਪੜਤਾਲ ਵਾਲਾ ਫਾਰਮ ਉਦੋਂ ਹੀ ਭਰਨਾ ਤੁਸੀਂ ਜੇਕਰ ਤੁਸੀਂ SC ਨੂੰ ਛੱਡ ਕੇ ਕਿਸੇ ਹੋਰ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ। ਇਹ ਭਰਨ ਦਾ ਮਕਸਦ ਕੀ ਹੈ ਜੀ? ਇੱਥੇ ਆਪਾਂ ਇਹਦੇ 'ਚ ਜ਼ਮੀਨ ਸ਼ੋਅ ਕਰਨੀ ਹੁੰਦੀ ਹੈ। ਇਹ ਪਟਵਾਰੀ ਦੁਆਰਾ ਵੈਰੀਫਿਕੇਸ਼ਨ SC category ਲਈ ਲਈ ਹੈ। SC category ਨੂੰ ਛੱਡ ਕੇ ਜੇਕਰ ਜਨਰਲ ਜਾਂ BC 'ਚ ਭਰ ਰਹੇ ਹੋ ਤਾਂ ਜ਼ਰੂਰੀ ਹੈ, ਨਹੀਂ ਇਹ ਫਾਰਮ ਲਗਾਉਣ ਦੀ ਨਾਲ ਕੋਈ ਜ਼ਰੂਰਤ ਨਹੀਂ। ਇਹ ਤੋਂ ਇਲਾਵਾ ਇਹ ਹੈਗਾ ਜੀ ਬੈਂਕ ਦਾ ਅਕਾਊਂਟ। ਇਹ ਗੱਲ ਹੁਣ ਤੁਸੀਂ ਧਿਆਨ ਨਾਲ ਦੇਣੀ ਹੈ। ਇਹ ਜਿਹੜਾ ਸਾਰਾ ਹੈਗਾ ਇਹ ਚੀਜ਼ ਇਹ ਬੈਂਕ ਦੁਆਰਾ ਭਰਵਾਉਣੀ ਹੈ, ਤੁਸੀਂ ਖੁਦ ਨਹੀਂ ਭਰਨੀ। ਪਰ ਜਿਹੜਾ ਤੁਸੀਂ ਅਕਾਊਂਟ ਦੇ ਰਹੇ ਹੋਗੇ, ਇਹ ਯਾਦ ਰੱਖਿਓ ਵੀ ਉਹਦੀ ਲਿਮਟ ਹੈ ਜਿਹੜੀ 51,000 ਤੋਂ ਵੱਧ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਫ੍ਰੀ ਵਾਲੇ ਖਾਤੇ ਖੁੱਲ੍ਹੇ ਹੋਏ ਆ ਮੋਦੀ ਸਰਕਾਰ ਦੇ ਦੁਆਰਾ, ਉਹਨਾਂ ਦੀ ਜਿਹੜੀ ਲਿਮਟ ਹੈਗੀ ਉਹ ਘੱਟ ਹੈਗੀ। ਇਸ ਲਈ ਹਮੇਸ਼ਾ ਤੁਹਾਡਾ ਅਕਾਊਂਟ ਤੁਸੀਂ ਡਬਲ ਵੈਰੀਫਾਈ ਕਰ ਲਿਓ, ਠੀਕ ਹੈ ਜੀ। ਇਹ ਤੋਂ ਬਾਅਦ ਇਸ ਤਰੀਕੇ ਨਾਲ ਲੱਗ ਜੂਗਾ ਸ਼ਰਤਾਂ ਵਾਲਾ, ਇਹਦੇ 'ਚ ਬਸ ਤੁਸੀਂ ਭਰ ਲੈਣਾ, ਤੁਹਾਡੇ ਪਿੰਡ ਦੇ ਸਰਪੰਚ ਜਾਂ MC ਤੋਂ ਕਰਾ ਕੇ ਇੱਥੇ ਉਹਦੀ ਸਾਈਨ ਜਾਂ ਮੋਹਰ ਲਵਾ ਲੈਣੀ ਆ, ਦੋਵੇਂ ਚੀਜ਼ਾਂ। ਉਹ ਤੋਂ ਬਾਅਦ ਆ ਗਿਆ ਜੀ, ਇਹ ਹੈਗਾ ਬਿਨੈ ਪੱਤਰ। ਇੱਥੇ ਫਾਦਰ ਦੀ ਫੋਟੋ ਲੱਗ ਜਾਏਗੀ ਅਤੇ ਲੜਕੀ ਦੀ ਫੋਟੋ ਲੱਗ ਜਾਏਗੀ। ਅਤੇ ਇਹ ਤੋਂ ਬਾਅਦ ਇੱਥੇ ਤੁਸੀਂ ਲਿਖ ਲੈਣਾ ਬਿਨੈਕਾਰ। ਬਿਨੈਕਾਰ ਜੀ ਇੱਥੇ ਫਾਦਰ ਦੀ ਡਿਟੇਲ ਵੀ ਆਹ ਫਾਦਰ ਹੈਗਾ, ਉਹਨਾਂ ਦੇ ਪਿਤਾ ਦਾ ਨਾਂ ਅਤੇ ਸਾਰਾ ਐਡਰੈਸ, ਇੱਥੇ ਮੋਬਾਇਲ ਨੰਬਰ, ਇੱਥੇ ਤੁਸੀਂ ਕਿੱਤਾ ਮਜ਼ਦੂਰੀ ਜਾਂ ਜੋ ਵੀ ਕਰਦੇ ਹੋ ਅਤੇ ਸਾਲਾਨਾ ਆਮਦਨ, ਇੱਥੇ ਤੁਸੀਂ ਕਾਸਟ, ਇੱਥੇ ਬੈਂਕ ਦਾ ਨਾਂ ਅਤੇ ਬ੍ਰਾਂਚ, ਇੱਥੇ ਸਾਰੀ ਬੈਂਕ ਖਾਤੇ ਦੀ ਡਿਟੇਲ, ਇੱਥੇ ਜਿਹੜੀ ਲੜਕੀ ਦਾ ਵਿਆਹ ਹੋ ਰਿਹਾ ਉਹਦਾ ਨਾਂ ਅਤੇ ਉਹਦੀ ਜਨਮ ਤਰੀਕ, ਇੱਥੇ ਵਿਆਹ ਦੀ ਡੇਟ, ਇੱਥੇ ਲਾੜੇ ਦਾ ਨਾਂ, ਠੀਕ ਹੈ ਜੀ। ਇਹ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਇੱਥੇ ਮੋਬਾਇਲ ਨੰਬਰ ਲਾੜੇ ਦਾ। ਪਹਿਲਾ ਲਾਭ ਲਿਆ ਇਸ ਸਕੀਮ ਲਈ? ਨਹੀਂ, ਜੇਕਰ ਲਿਆ ਤਾਂ ਦੱਸੋ। ਜੇਕਰ ਤਲਾਕਸ਼ੁਦਾ ਦਾ ਉਹ ਤਾਂ ਉਹਦੀ ਡਿਟੇਲ, ਅਤੇ ਇੱਥੇ ਫੇਰ ਪਰਿਵਾਰ ਦੀ ਸਾਲਾਨਾ ਕੁੱਲ ਆਮਦਨ ਅਤੇ ਦਸਤਾਵੇਜ਼ ਕਿਹੜੇ ਕਿਹੜੇ ਲਾਇਆ, ਜਿਵੇਂ ਆਧਾਰ ਕਾਰਡ ਲਾਇਆ ਜੀ, ਵੋਟਰ ਕਾਰਡ ਲਾਇਆ, ਉਹ ਚੀਜ਼ਾਂ ਦੀ ਡਿਟੇਲ ਪਾ ਦੇਣੀ, ਠੀਕ ਹੈ। ਇਹ ਤੋਂ ਬਾਅਦ ਇਹਦੇ 'ਚ ਤੁਸੀਂ ਅਟੈਚ ਕਰਨਾ ਗਾ ਇਸ ਤਰੀਕੇ ਨਾਲ ਇੱਕ ਹਲਫੀਆ ਬਿਆਨ। ਇਹ ਫਾਦਰ ਕੰਨੀ ਹੋਊਗਾ, ਦੇਖ ਸਕਦੇ ਹੋ ਉਹਦਾ ਨਾਂ ਆ ਜਾਣਾ ਗਾ ਵੀ ਮੈਂ ਇਸ ਕਾਸਟ ਨਾਲ ਸੰਬੰਧ ਕਰਦਾ, ਇਹ SC BC 'ਚ ਪਾਇਆ ਗਿਆ ਹੈਗਾ ਉਹ ਚੀਜ਼ 'ਚ। ਇੱਥੇ ਲੜਕੀ ਦੀ ਡਿਟੇਲ, ਕਿੰਨੇ ਸਾਲ ਤੋਂ ਪੰਜਾਬ 'ਚ ਰਹਿ ਰਹੇ ਆ ਅਤੇ ਇਹ ਚੀਜ਼, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਇਹਨੂੰ ਇਹ ਸਾਰਾ ਫਾਰਮ ਭਰ ਲੈਣਾ, ਠੀਕ ਹੈ ਜੀ। ਜਦੋਂ ਇਹ ਤੁਹਾਡੀ ਸਾਰਾ ਫਾਈਲ ਇਹ ਭਰ ਗਈ, ਉਹ ਤੋਂ ਬਾਅਦ ਇਹਦੇ ਨਾਲ ਤੁਸੀਂ ਕਿਹੜੇ ਕਿਹੜੇ ਹੁਣ ਡਾਕੂਮੈਂਟ ਅਟੈਚ ਕਰਨੇ ਆ। ਇਹਦੇ ਨਾਲ ਜੀ ਅਟੈਚ ਕਰਨੇ ਹੈਗੇ ਜਿਹੜੇ ਫਾਦਰ ਆ ਉਹਦਾ ਆਧਾਰ ਕਾਰਡ ਅਤੇ ਵੋਟਰ ਕਾਰਡ, ਲੜਕੀ ਦਾ ਲੱਗੇਗਾ ਜੀ ਆਧਾਰ ਕਾਰਡ ਅਤੇ 10ਵੀਂ ਦਾ ਸਰਟੀਫਿਕੇਟ ਜਾਂ ਕੋਈ ਵੀ ਪੜ੍ਹਾਈ ਦਾ ਸਬੂਤ, ਇਹ ਜ਼ਰੂਰੀ ਹੈਗਾ, ਠੀਕ ਹੈ ਜੀ। ਅਤੇ ਇਹ ਤੋਂ ਬਾਅਦ ਲੱਗੇਗਾ ਜੀ ਤੁਹਾਡਾ ਕਾਸਟ ਵਾਲਾ ਸਰਟੀਫਿਕੇਟ ਲੱਗੇਗਾ, ਬੈਂਕ ਦੀ ਕਾਪੀ ਲੱਗੇਗੀ, ਅਤੇ ਜਿਹੜੇ ਆ ਫਾਰਮ ਭਰੇ ਆ ਇਹ ਸਾਰੇ ਵੀ ਚਾਹੀਦੇ ਆ, ਇਹਨਾਂ ਦੀ PDF ਬਣਾਉਣੀ ਆ, ਉਹ ਕਿਵੇਂ ਬਣਾਉਣੀ ਆ ਮੈਂ ਤੁਹਾਨੂੰ ਦੱਸ ਦੂੰਗਾ।
ਅਤੇ ਉਹ ਤੋਂ ਬਾਅਦ ਆ ਗਈ ਜਿਹੜੀ ਤੁਹਾਡੀ ਵਿਆਹ ਦੇ ਕਾਰਡ ਆ ਜਿਹੜੇ, ਦੋਵਾਂ 'ਤੇ ਮੋਹਰ ਲੱਗੀ ਹੋਣੀ ਚਾਹੀਦੀ ਆ। ਤੁਹਾਡੇ ਜਿਹੜਾ ਭਰ ਰਹੇ ਹੋ ਲੜਕੀ ਵਾਲਾ, ਉਹਨਾਂ 'ਤੇ ਲੜਕੀ ਸਾਈਡ 'ਤੇ ਸਰਪੰਚ ਜਾਂ ਐਮਸੀ ਦੀ ਮੋਹਰ ਹੋਣੀ ਚਾਹੀਦੀ ਹੈ ਅਤੇ ਜਿਹੜਾ ਵੀ ਆਪਾਂ ਭਰ ਰਹੇ ਹਾਂਗੇ ਲੜਕੇ ਕੰਨੀ, ਉੱਧਰ ਲੜਕੇ ਵਾਲਿਆਂ ਦੀ ਹੋਣੀ ਚਾਹੀਦੀ ਹੈ। ਲੜਕੇ ਦਾ ਆਧਾਰ ਕਾਰਡ ਅਤੇ ਪਾਸਪੋਰਟ ਸਾਈਜ਼ ਫੋਟੋ ਉਹ ਹੋਣੀ ਚਾਹੀਦੀ ਹੈ। ਇਹ ਸਾਰੇ ਫਾਰਮ ਜਦੋਂ ਤੁਸੀਂ ਤਿਆਰ ਕਰ ਲਏ ਤਾਂ ਨਾਲ ਤੁਸੀਂ ਜਿਹੜਾ ਬੈਂਕ ਅਕਾਊਂਟ ਅਟੈਚ ਕਰ ਰਹੇ ਹੋ, ਉਹਦਾ 6 ਮਹੀਨਿਆਂ ਦਾ ਸਟੇਟਮੈਂਟ ਵੀ ਲੈ ਲੈਣਾ, ਠੀਕ ਹੈ ਜੀ। ਉਹ ਤੋਂ ਬਾਅਦ ਕੀ ਕਰਨਾ ਹੈ? ਉਹ ਤੋਂ ਬਾਅਦ ਤੁਸੀਂ ਇਸ ਵੈਬਸਾਈਟ 'ਤੇ ਆ ਜਾਣਾ ਜੀ, ਠੀਕ ਹੈ ਜੀ। ਇਸ ਵੈਬਸਾਈਟ 'ਤੇ ਆ ਕੇ ਐਪਲੀਕਾਂਟ ਰਜਿਸਟ੍ਰੇਸ਼ਨ 'ਤੇ ਆਪਾਂ ਜਿਹੜਾ ਕਲਿੱਕ ਕਰ ਦੇਣਾ। ਇੱਥੇ ਹੁਣ ਤੁਸੀਂ ਜਿਹੜੀ ਡਿਟੇਲ ਆ, ਤੁਸੀਂ ਹੁਣ ਧਿਆਨ ਨਾਲ ਦੇਖਣੀ ਹੈ ਵੀ ਕਿਹੜੀ ਕਿਹੜੀ ਡਿਟੇਲ ਹੈ ਜਿਹੜੀ ਆਪਾਂ ਇਹਦੇ 'ਚ ਭਰਨੀ ਹੈ। ਇੱਥੇ ਆਪਾਂ ਅਪਲਾਈ ਕਰਾਂਗੇ, ਜਿਹਦੇ ਕੰਨੀਓ ਕਰ ਰਹੇ ਹਾਂ ਉਹ 'ਤੇ ਕਲਿੱਕ ਕਰਨਾ। ਜੇ ਫਾਦਰ ਕੰਨੀਓ ਕਰ ਰਹੇ ਹਾਂ ਤਾਂ ਫਾਦਰ, ਜੇ ਮਦਰ ਕੰਨੀਓ ਕਰ ਰਹੇ ਤਾਂ ਮਦਰ। ਇੱਥੇ ਫਾਦਰ ਦਾ ਆਧਾਰ ਕਾਰਡ ਅਤੇ ਇੱਥੇ ਜਨਮ ਤਰੀਕ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਰੈੱਡ ਡਾਟ ਲੱਗਿਆ ਹੋਇਆ ਹੈਗਾ। ਸਿਰਫ ਇਹੀ ਆਪਾਂ ਮੈਂਡੇਟਰੀ ਆ, ਉਹੀ ਭਰਨੇ ਆ, ਉਹ ਭਰਨ ਦੀ ਲੋੜ, ਠੀਕ ਹੈ ਜੀ। ਇਸ ਤੋਂ ਬਾਅਦ ਇੱਥੇ ਫਸਟ ਨੇਮ, ਜਿਵੇਂ ਮੰਨ ਲਓ ਗੁਰਜੰਟ ਸਿੰਘ ਆ ਜਾਂ ਕੁਛ ਹੋਰ, ਇੱਥੇ ਆਊਗਾ ਗੁਰਜੰਟ, ਇੱਥੇ ਲਾਸਟ 'ਚ ਸਿੰਘ, ਠੀਕ ਹੈ ਜੀ। ਇੱਥੇ ਜੈਂਡਰ ਫਾਦਰ ਦਾ, ਜੇਕਰ ਮਾਤਾ ਕੰਨੀ ਕਰ ਰਹੇ ਤਾਂ ਇੱਥੇ ਫੀਮੇਲ ਕਰਾਂਗੇ, ਠੀਕ ਹੈ ਜੀ। ਜੇ ਫਾਦਰ ਕੰਨੀ ਕਰ ਰਹੇ ਤਾਂ ਮੇਲ। ਇੱਥੇ ਅਗਾਂਹ ਉਹਨਾਂ ਦੇ ਫਾਦਰ ਦਾ ਨਾਮ, ਜੇ ਉਹ ਕਰ ਰਹੇ ਹੋ ਤਾਂ ਇੱਥੇ ਤੁਸੀਂ ਹਸਬੈਂਡ ਨੇਮ ਸਿਲੈਕਟ ਕਰ ਲਿਓ, ਠੀਕ ਹੈ ਜੀ। ਇੱਥੇ ਡਿਟੇਲ ਪਾਉਣ ਤੋਂ ਬਾਅਦ ਇੱਥੇ ਕੁੜੀ ਦਾ ਨਾਮ, ਕੁੜੀ ਦਾ ਆਧਾਰ ਕਾਰਡ ਦਾ ਨੰਬਰ, ਇੱਥੇ ਰਿਲੇਸ਼ਨ 'ਚ ਤੁਸੀਂ ਕਰ ਲਓਗੇ ਕਿੰਨਾ ਕੰਨੀ ਅਪਲਾਈ ਕਰ ਰਹੇ ਹੋ, ਫਾਦਰ ਕੰਨੀ, ਮਦਰ ਕੰਨੀ। ਇੱਥੇ ਐਨੂਅਲ ਇਨਕਮ, ਬਾਕੀ ਇਹਨਾਂ 'ਚੋਂ ਕਿਸੇ ਚੀਜ਼ ਨੂੰ ਗਵਰਨਮੈਂਟ ਇੰਪਲੋਈ ਵਾਲੇ ਨੂੰ ਛੇੜਨ ਦੀ ਲੋੜ ਹੀ ਨਹੀਂ, ਕਿਉਂਕਿ ਗਵਰਨਮੈਂਟ ਇੰਪਲੋਈ ਐਲੀਜੀਬਲ ਹੀ ਨਹੀਂ। ਇੱਥੇ ਆਪਦਾ ਧਰਮ, ਇੱਥੇ ਕਾਸਟ ਸਿਲੈਕਟ ਕਰ ਲੈਣੀ, ਠੀਕ ਹੈ ਜੀ। ਇਹ ਤੋਂ ਬਾਅਦ ਇੱਥੇ ਮੋਬਾਇਲ ਨੰਬਰ, ਫਿਰ ਇੱਥੇ ਆਪਦਾ ਐਡਰੈਸ ਸਿਲੈਕਟ ਕਰ ਲੈਣਾ, ਇੱਥੇ ਆਪਦਾ ਐਡਰੈਸ ਟਾਈਪ ਕਰ ਲੈਣਾ ਵੀ ਨੀਅਰ ਇੱਥੇ ਇਹ ਚੀਜ਼ ਦੇ, ਠੀਕ ਹੈ ਜੀ। ਇਹ ਤੋਂ ਬਾਅਦ ਆਹ ਸਾਰਾ ਭਰ ਕੇ ਨੀਚੇ ਕੈਪਚਾ ਭਰ ਕੇ ਇਹਨੂੰ ਸੇਵ ਕਰ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਇੱਥੇ ਆਪਾਂ ਸਾਰੀ ਡਿਟੇਲ ਆ ਜਿਹੜੀ ਮੈਂ ਫਿਲ ਕਰ ਦੇਣਾ, ਉਹ ਤੋਂ ਬਾਅਦ ਤੁਹਾਨੂੰ ਅੱਗੇ ਦਾ ਮੈਂ ਦੱਸਦਾ। ਇਸ ਤਰੀਕੇ ਨਾਲ ਤੁਸੀਂ ਸਾਰਾ ਇਹ ਡਿਟੇਲ ਹੈ ਜਿਹੜੀ ਧਿਆਨ ਨਾਲ ਪਾਉਣੀ ਹੈ, ਇਹਦੇ 'ਚ ਕੋਈ ਮਿਸਟੇਕ ਨਹੀਂ ਹੋਣੀ ਚਾਹੀਦੀ। ਇਹ ਤੋਂ ਬਾਅਦ ਇਹਨੂੰ ਆਪਾਂ ਜਿਹੜਾ ਇੱਥੇ ਸਬਮਿਟ ਕਰਕੇ ਆਪਦਾ ਪਾਸਵਰਡ ਅਤੇ ਯੂਜ਼ਰ ਨੇਮ ਆ ਜਿਹੜਾ ਜਨਰੇਟ ਕਰ ਲਵਾਂਗੇ। ਜਦੋਂ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਸਾਰਾ ਫਾਰਮ ਭਰ ਲਿਆ। ਇਸ ਤੋਂ ਬਾਅਦ ਮੈਂ ਐਗਰੀ ਐਂਡ ਸੇਵ 'ਤੇ ਕਲਿੱਕ ਕਰਦਾ। ਇਸ ਤਰੀਕੇ ਨਾਲ ਜੇਕਰ ਕੋਈ ਵੀ ਡਿਟੇਲ ਹੈ ਜਿਹੜੀ ਤੁਹਾਡੀ ਮਿਸਿੰਗ ਆ, ਉਹ ਰਹਿ ਗਈ ਤੇ ਐਰਰ ਦਿਖਾ ਦੇਗਾ, ਤੁਸੀਂ ਇੱਥੇ ਡਿਟੇਲ ਹੈ ਜਿਹੜੀ ਉਹ ਆਪਦੀ ਚੈੱਕ ਕਰਕੇ ਭਰ ਲੈਣੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਵੋਟਰ ਕਾਰਡ ਦਾ ਨੰਬਰ ਹੈ ਜਿਹੜਾ ਪਾਉਣ ਵਾਲਾ ਮਿਸਿੰਗ ਸੀਗਾ, ਇਸ ਲਈ ਮੈਂ ਇੱਥੇ ਵੋਟਰ ਕਾਰਡ ਦਾ ਜਿਹੜਾ ਹੁਣ ਨੰਬਰ ਆ ਉਹ ਪਾ ਰਿਹਾ।
ਠੀਕ ਹੈ ਜੀ, ਇਹ ਵੋਟਰ ਕਾਰਡ ਦਾ ਨੰਬਰ ਆਪਾਂ ਪਾ ਰਹੇ ਹਾਂ। ਇਹ ਤੋਂ ਬਾਅਦ ਆਪਾਂ ਕਰਾਂਗੇ ਐਗਰੀ ਐਂਡ ਸੇਵ ਤੇ ਕਲਿੱਕ। ਉਹ ਤੋਂ ਬਾਅਦ ਇਸ ਤਰੀਕੇ ਨਾਲ ਯੂਜ਼ਰ ਨੇਮ ਤੇ ਪਾਸਵਰਡ ਤੁਹਾਨੂੰ ਮਿਲ ਜਾਏਗਾ। ਇਹ ਯੂਜ਼ਰ ਨੇਮ ਤੇ ਪਾਸਵਰਡ ਹੈ ਜੀ ਜਿਹੜਾ ਤੁਸੀਂ ਆਪਣੇ ਕੋਲੇ ਨੋਟ ਕਰ ਲੈਣਾ ਜਾਂ ਇਹਦੀ ਫੋਟੋ ਖਿੱਚ ਲੈਣੀ, ਕਿਉਂਕਿ ਇਹਦੇ ਰਾਹੀਂ ਆਪਾਂ ਲੌਗਇਨ ਕਰ ਸਕਦੇ ਹਾਂ। ਜੇਕਰ ਕਿਸੇ ਕਾਰਨ ਆਪਾਂ ਨੂੰ ਕੋਈ ਇਤਰਾਜ਼ ਲਾ ਕੇ ਵਾਪਸ ਭੇਜਿਆ ਜਾਂਦਾ ਜਾਂ ਭਲਾਈ ਅਫਸਰ ਦੁਆਰਾ, ਤਾਂ ਤੁਸੀਂ ਇਸੇ ਰਾਹੀਂ ਲੌਗਇਨ ਕਰਕੇ ਉਹਦੀ ਜਿਹੜੀ ਸੋਧ ਹੈ ਜਿਹੜੀ ਆਪਦੇ ਡਾਕੂਮੈਂਟ 'ਚ ਆਨਲਾਈਨ ਹੈ ਜਿਹੜੀ ਉਹ ਕਰ ਸਕਦੇ ਹੋ। ਠੀਕ ਹੈ ਜੀ, ਇਹਨੂੰ ਮੈਂ ਆਪਦੇ ਕੋਲੇ ਸੇਵ ਕਰ ਲਿਆ। ਇਹ ਤੋਂ ਬਾਅਦ ਆਪਾਂ ਦੁਬਾਰਾ ਆਸ਼ੀਰਵਾਦ ਵਾਲੀ ਵੈਬਸਾਈਟ ਖੋਲ੍ਹ ਲਵਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ ਹੁਣ ਇੱਥੇ ਆਪਾਂ ਲੌਗਇਨ ਤੇ ਕਲਿੱਕ ਕਰਾਂਗੇ। ਇੱਥੇ ਆਪਾਂ ਭਰਾਂਗੇ ਯੂਜ਼ਰ ਨੇਮ ਜਿਹੜਾ ਆਪਾਂ ਨੂੰ ਉਸ ਵਕਤ ਮਿਲਿਆ ਸੀ ਸੇਵ ਕਰਨ ਤੋਂ ਬਾਅਦ। ਇੱਥੇ ਆਪਾਂ ਭਰਾਂਗੇ ਜੀ ਪਾਸਵਰਡ, ਇੱਥੇ ਕੈਪਚਾ ਤੇ ਫਿਰ ਆਪਾਂ ਕਰਾਂਗੇ ਲੌਗਇਨ। ਇਸ ਤੋਂ ਬਾਅਦ ਤੁਹਾਡੇ ਅੱਗੇ ਇਸ ਤਰੀਕੇ ਦਾ ਇੰਟਰਫੇਸ ਹੈ ਜਿਹੜਾ ਖੁੱਲ੍ਹ ਜਾਏਗਾ। ਠੀਕ ਹੈ ਜੀ, ਇਹ ਤੋਂ ਬਾਅਦ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਅਲੱਗ-ਅਲੱਗ ਤਰੀਕੇ ਦੇ ਜਿਹੜੇ ਆਪਸ਼ਨ ਹੈਗੇ ਜਿਹੜੇ ਤੁਹਾਡੇ ਸਾਹਮਣੇ ਆ ਰਹੇ ਹੈਗੇ। ਇੱਥੇ ਤੁਸੀਂ ਦੇਖ ਸਕਦੇ ਹੋ ਰੀਫਰੈਸ਼ ਫੋਟੋ ਹੋਮ, ਇਹ ਆਪਾਂ ਨੂੰ ਕਰਨ ਦੀ ਲੋੜ ਨਹੀਂ ਕਿਉਂਕਿ ਇਹ ਆਪਣੇ ਕੋਲੇ ਹੋਮ ਪੇਜ ਤੇ ਜਾਣ ਲਈ ਆ। ਆਪਾਂ ਪਹਿਲਾਂ ਕਰਾਂਗੇ ਜੀ ਅਪਲਾਈ ਆਨਲਾਈਨ ਤੇ ਕਲਿੱਕ, ਉਹ ਤੋਂ ਬਾਅਦ ਆਪਾਂ ਕਰਾਂਗੇ ਫੋਟੋ ਅਪਲੋਡ ਤੇ ਫਿਰ ਆਪਾਂ ਕਰਾਂਗੇ ਡਾਕੂਮੈਂਟ ਅਪਲੋਡ। ਇਹ ਹੈ ਜਿਹੜੇ ਡਾਕੂਮੈਂਟ ਅਪਲੋਡ ਵਾਲਾ ਆਪਸ਼ਨ ਹੈ ਉਦੋਂ ਇਨੇਬਲ ਹੋ ਜਾਏਗਾ ਜਦੋਂ ਆਪਾਂ ਆਨਲਾਈਨ ਅਪਲਾਈ 'ਚ ਜਾ ਕੇ ਸਾਰੀ ਡਿਟੇਲ ਫਿਲ ਕਰ ਦੇਵਾਂਗੇ ਤੇ ਫੋਟੋਆਂ ਜਿਹੜੀਆਂ ਅਪਲੋਡ ਕਰ ਦੇਵਾਂਗੇ। ਠੀਕ ਹੈ ਜੀ, ਪਹਿਲਾਂ ਆਪਾਂ ਕਰਦੇ ਆਂਗੇ ਜੀ ਅਪਲਾਈ ਆਨਲਾਈਨ ਤੇ ਕਲਿੱਕ। ਠੀਕ ਹੈ ਜੀ, ਫਿਰ ਇਸ ਤਰੀਕੇ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਏਗਾ। ਅਪਲਾਈ ਆਨਲਾਈਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਬਸ ਉਹੀ ਡਿਟੇਲ ਧਿਆਨ ਨਾਲ ਪਾਉਣੀ ਆ ਵੀ ਕੁੜੀ ਦੀ ਡੇਟ ਆਫ ਬਰਥ ਕੀ ਹੈ, ਵਿਆਹ ਦੀ ਮੈਰਿਜ ਕੀ ਹੈ, ਇੱਥੇ ਕਾਸਟ ਵਗੈਰਾ ਆਪਦੇ ਆਪ ਸਿਲੈਕਟ ਹੋ ਜਾਏਗੀ। ਇੱਥੇ ਮੁੰਡੇ ਦਾ ਨਾਂ ਕੀ ਆ, ਉਹਨਾਂ ਦਾ ਆਧਾਰ ਕਾਰਡ ਨੰਬਰ, ਮੋਬਾਇਲ ਨੰਬਰ, ਇੱਥੇ ਮੁੰਡੇ ਦਾ ਐਡਰੈਸ ਸਿਲੈਕਟ ਕਰ ਲੈਣਾ। ਇੱਥੇ ਜਿਹੜਾ ਤੁਸੀਂ ਖਾਤਾ ਦਿਓਗੇ ਉਹਦਾ IFSC code, ਇੱਥੇ ਅਕਾਊਂਟ ਨੰਬਰ ਭਰਨਾ ਦੋਵੇਂ ਵਾਰੀ। ਫਿਰ ਇੱਥੇ ਟਿੱਕ ਲਾ ਕੇ ਆਪਾਂ ਕੀ ਕਰਨਾ ਜੀ, ਸੇਵ ਕਰ ਦੇਣਾ। ਠੀਕ ਹੈ ਜੀ, ਮੈਂ ਸਾਰੀ ਡਿਟੇਲ ਇੱਕ ਵਾਰੀ ਫਿਲ ਕਰ ਲੈਣਾ ਗਾ।
ਠੀਕ ਹੈ ਜੀ, ਮੈਂ ਫਿਲ ਕਰਕੇ ਉਹ ਸੇਵ ਕਰ ਲਈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਣੇ ਆ ਜਾਏਗਾ। ਇਸ ਤੋਂ ਬਾਅਦ ਇਸ ਤਰੀਕੇ ਦਾ ਤੁਹਾਡੇ ਅੱਗੇ ਜਿਹੜਾ ਇੰਟਰਫੇਸ ਹੈ ਜੀ ਜਿਹੜਾ ਉਹ ਆ ਜਾਏਗਾ। ਇਹਦੇ 'ਚ ਕੀ ਕਰਨਾ ਜੀ, ਆਪਾਂ ਇੱਥੇ ਫਾਦਰ ਦੀ ਫੋਟੋ ਅਪਲੋਡ ਕਰਾਂਗੇ, ਇੱਥੇ ਕੁੜੀ ਦੀ ਫੋਟੋ ਅਤੇ ਇੱਥੇ ਜਿਹੜਾ ਵੀ ਆਪਾਂ ਮਤਲਬ ਲੜਕਾ ਗਾ ਵਿਆਹ ਵਾਲਾ ਉਹਦੀ। ਇਹਦੇ 'ਚ ਤੁਸੀਂ ਧਿਆਨ ਰੱਖਣਾ, ਤੁਸੀਂ ਦੇਖ ਸਕਦੇ ਇੱਥੇ ਲਿਖਿਆ ਪਿਆ ਵੀ ਫੋਟੋ ਦਾ ਫਾਰਮੈਟ ਆ ਜਿਹੜਾ JPG ਹੋਣਾ ਚਾਹੀਦਾ, JPEG ਨਹੀਂ ਹੋਣਾ ਚਾਹੀਦਾ। ਤੁਸੀਂ ਆਨਲਾਈਨ ਕਨਵਰਟ ਕਰ ਸਕਦੇ ਹੋ ਗੂਗਲ 'ਤੇ ਸਰਚ ਕਰਕੇ ਵੀ JPEG to JPG। ਅਤੇ ਇਹਦੀ ਜਿਹੜੀ ਸਾਈਜ਼ ਆ ਜਿਹੜਾ ਉਹ 20 KB ਤੋਂ ਘੱਟ ਹੋਣਾ ਚਾਹੀਦਾ। ਠੀਕ ਹੈ ਜੀ, ਸਮਝ ਗਏ ਤੁਸੀਂ? ਆਪਾਂ ਪਹਿਲਾਂ ਇੱਥੇ ਫੋਟੋ ਸਿਲੈਕਟ ਕਰ ਲੈਂਦੇ ਹਾਂ ਇਸ ਤਰੀਕੇ ਨਾਲ। ਇੱਥੇ ਚੂਜ਼ ਫਾਈਲ 'ਤੇ ਕਲਿੱਕ ਕਰਕੇ ਇੱਥੇ ਆਪਾਂ ਜੋ ਵੀ ਹੈ ਉਹਦੀ ਫੋਟੋ ਕਰਕੇ ਸਿਲੈਕਟ ਅਪਲੋਡ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਲੜਕੀ ਦੀ ਅਤੇ ਲੜਕੇ ਦੀ ਸਾਰਿਆਂ ਦੀਆਂ ਜਿਹੜੀਆਂ ਮਤਲਬ ਫੋਟੋਆਂ ਆਪਾਂ ਅਪਲੋਡ ਕਰ ਦੇਵਾਂਗੇ। ਇਹ ਤੋਂ ਬਾਅਦ ਆਪਣਾ ਜਾ ਵੜਨਾ ਜੀ ਅਪਲੋਡ ਡਾਕੂਮੈਂਟ 'ਤੇ। ਠੀਕ ਹੈ ਜੀ, ਇਹ ਤੋਂ ਬਾਅਦ ਨੈਕਸਟ ਪੇਜ ਖੁੱਲ੍ਹ ਜਾਏਗਾ, ਅਪਲੋਡ ਆ ਜਿਹੜਾ ਡਾਕੂਮੈਂਟ ਇੱਥੇ। ਇਹਦੇ 'ਚ ਆਪਣੇ ਕੋਲੇ ਪਹਿਲਾਂ ਆ ਜਾਏਗਾ upload residence proof. Upload residence proof 'ਚ ਆਪਾਂ ਕਰਾਂਗੇ ਫਾਦਰ ਦਾ ਆਧਾਰ ਕਾਰਡ ਅਤੇ ਜੀ ਵੋਟਰ ਕਾਰਡ। ਠੀਕ ਹੈ ਜੀ, ਇਹਨਾਂ ਦੋਵਾਂ ਦੀ PDF ਬਣਾ ਲਾਂਗੇ, ਜਿਹਦਾ ਸਾਈਜ਼ 125 KB ਹੋਣਾ ਚਾਹੀਦਾ। ਮੋਬਾਇਲ 'ਤੇ ਵੀ ਸਕੈਨ ਕਰਕੇ ਬਣਾ ਸਕਦੇ ਹੋ, ਉੱਤੇ ਕੋਈ ਸਕੈਨਰ ਵਗੈਰਾ ਤਾਂ ਉਹਦੇ ਨਾਲ ਵੀ। ਦੂਜਾ ਇਹ, ਦੂਜੇ ਨੰਬਰ 'ਤੇ ਤੁਸੀਂ ਦੇਖੋਗੇ ਜੀ ਆਪਣੇ ਕੋਲੇ ਆ ਜਾਏਗਾ ਅਪਲੋਡ ਡੇਟ ਆਫ ਬਰਥ the proof. ਇੱਕ ਮਿੰਟ। ਠੀਕ ਹੈ ਜੀ, ਸੈਕਿੰਡ ਨੰਬਰ 'ਤੇ ਆਪਣੇ ਕੋਲੇ ਆ ਜਾਏਗਾ ਡੇਟ ਆਫ ਬਰਥ the proof. ਇੱਥੇ ਆਪਾਂ ਲੜਕੀ ਦਾ ਇੱਕ ਤਾਂ ਆਧਾਰ ਕਾਰਡ ਕੁੜੀ ਦਾ, ਅਤੇ ਦੂਜਾ ਆਪਾਂ ਕਰਾਂਗੇ ਜੀ ਉਹਦਾ ਸਕੂਲ ਦਾ ਸਰਟੀਫਿਕੇਟ, 10th ਦਾ ਕਰ ਸਕਦੇ ਹੋ ਜਾਂ ਜਿਹਤੇ 8ਵੀਂ ਦਾ 10ਵੀਂ ਦਾ ਜਿਹਤੇ ਡੇਟ ਆਫ ਬਰਥ ਲਿਖੀ ਹੋਵੇ ਉਹ ਕਰਨਾ। ਠੀਕ ਹੈ ਜੀ, ਇਹ ਤੋਂ ਬਾਅਦ ਤੁਸੀਂ ਨੀਚੇ ਦੇਖੋਗੇ ਇੱਥੇ ਆਪਾਂ ਕਰਾਂਗੇ ਜੀ ਅਪਲੋਡ ਇਨਕਮ ਸਰਟੀਫਿਕੇਟ। ਇੱਥੇ ਆ ਗਿਆ ਜੀ ਇਨਕਮ ਸਰਟੀਫਿਕੇਟ। ਇਨਕਮ ਸਰਟੀਫਿਕੇਟ ਦੇ ਵਿੱਚ 32,000 ਦੀ ਦੇਖੋ ਜੀ ਆਪਾਂ ਕੋਈ ਇਨਕਮ ਸਰਟੀਫਿਕੇਟ ਨਹੀਂ ਬਣਦਾ, ਇਸ ਲਈ ਆਪਾਂ ਕੀ ਕਰਾਂਗੇ, ਜਿਹੜਾ ਆਹ ਦੇਖ ਰਹੇ ਹੋ ਤੁਸੀਂ ਫਸਟ ਪੇਜ ਇਹ ਵਾਲਾ, ਇਹ ਵਾਲਾ, ਇਹ ਆਪਾਂ ਜਿਹੜਾ ਇਹਦੀ PDF ਬਣਾ ਕੇ ਤੇ ਮੋਹਰ ਲਵਾ ਕੇ ਇਨਕਮ ਸਰਟੀਫਿਕੇਟ ਦੇ ਵਿੱਚ ਇਹਨੂੰ ਅਪਲੋਡ ਕਰਾਂਗੇ। ਠੀਕ ਹੈ ਜੀ। ਇਹ ਤੋਂ ਬਾਅਦ ਤੁਸੀਂ ਅਗਲਾ ਆਪਸ਼ਨ ਦੇਖ ਸਕਦੇ ਹੋ, ਇੱਥੇ ਲਿਖਿਆ ਪਿਆ ਹੈਗਾ ਪਾਸਬੁੱਕ। ਪਾਸਬੁੱਕ ਦੇ ਵਿੱਚ ਬੈਂਕ ਦੀ ਕਾਪੀ ਦੀ PDF ਬਣਾ ਲੈਣੀ ਹੈ ਜੀ ਤੇ ਉਹਨੂੰ ਆਪਾਂ ਅਪਲੋਡ ਆ ਜਿਹੜਾ ਉਹ ਕਰ ਦੇਣਾ। ਠੀਕ ਹੈ ਜੀ। ਇਹ ਤੋਂ ਅੱਗੇ ਆ ਗਿਆ ਜੀ ਕਾਰਡ। ਇੱਥੇ ਤੁਸੀਂ ਦੇਖ ਸਕਦੇ ਹੋਗੇ ਵਿਆਹ ਵਾਲੇ ਕਾਰਡ। ਵਿਆਹ ਵਾਲੇ ਕਾਰਡ ਦੀ ਆਪਾਂ PDF ਬਣਾ ਲੈਣੀ ਆ ਦੋਵਾਂ ਦੀ 125 125 KB ਦੇ ਅੰਡਰ, ਤੇ PDF ਦੇ ਉੱਪਰ ਆਪਾਂ ਨੂੰ ਨੰਬਰਦਾਰ ਜਾਂ MC ਦੇ ਸਾਈਨ ਚਾਹੀਦੇ ਆ। ਇੱਥੇ ਆਪਾਂ ਅਪਲੋਡ ਕਰ ਦਾਂਗੇ। ਇੱਥੇ ਆਪਾਂ ਲੜਕੇ ਵਾਲੀ ਕਰ ਦਾਂਗੇ, ਇਹ ਇੱਕ ਥਾਂ 'ਤੇ ਆਪਾਂ ਲੜਕੀ ਵਾਲੀ, ਤੁਸੀਂ ਪੜ੍ਹ ਲੈਣਾ, ਜਿੱਥੇ ਬਰਾਈਡ ਲਿਖਿਆ ਉੱਥੇ ਲੜਕੀ ਵਾਲੀ, ਜਿੱਥੇ ਬਰਾਈਡ ਗਰੂਮ ਲਿਖਿਆ ਹੈਗਾ ਉੱਥੇ ਲੜਕੀ ਵਾਲੀ। ਇਹ ਤੋਂ ਬਾਅਦ ਨੈਕਸਟ ਆਪਸ਼ਨ ਕੀ ਹੈ ਕਿ ਕਾਸਟ ਸਰਟੀਫਿਕੇਟ। ਇੱਥੇ ਜੱਟ ਦੀ ਸਰਟੀਫਿਕੇਟ ਅਪਲੋਡ ਕਰਨਾ, ਉਹ ਚਾਹੇ ਫਾਦਰ ਦਾ ਹੋਵੇ ਚਾਹੇ ਲੜਕੀ ਦਾ ਹੋਵੇ, ਇਹ 'ਚ ਕੋਈ ਪ੍ਰੋਬਲਮ ਨਹੀਂ, ਉਹ ਆਪਾਂ ਅਪਲੋਡ ਕਰ ਦੇਣਾ। ਇਹ ਤੋਂ ਅਗਲਾ ਕੀ ਹੈ ਜੀ? ਵੈਰੀਫਿਕੇਸ਼ਨ। ਇਹ ਦੇਖ ਸਕਦੇ ਹੋ ਤੁਸੀਂ ਵੈਰੀਫਿਕੇਸ਼ਨ। ਹੁਣ ਵੈਰੀਫਿਕੇਸ਼ਨ ਦੇ ਵਿੱਚ ਆਪਾਂ ਕੀ ਅਪਲੋਡ ਕਰਨਾ ਗਾ ਜੀ? ਆਪਾਂ ਜਿਹੜਾ ਫਾਰਮ ਹੈਗਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਵਾਲਾ, ਇੱਕ ਤਾਂ ਇਹ ਵਾਲਾ ਫਾਰਮ ਤੇ ਇੱਕ ਇਹ ਵਾਲਾ ਫਾਰਮ, ਇਹ ਦੋਵਾਂ ਨੂੰ ਕੰਬਾਈਨ ਨੂੰ ਮਿਲਾ ਕੇ ਇੱਥੇ ਨੰਬਰਦਾਰ ਜਾਂ MC ਦੀ ਮੋਹਰ ਲੱਗੀ ਹੁੰਦੀ ਆ, ਇਹਨਾਂ ਦੋਵਾਂ ਪੇਜਾਂ ਨੂੰ ਮਿਲਾ ਕੇ ਜਿਹੜਾ ਆਪਾਂ ਇੱਕ PDF ਬਣਾ ਲੈਣੀ ਹੈ, ਜਿਹੜੀ ਕਿ ਆਪਾਂ ਇੱਥੇ ਅਪਲੋਡ ਕਰ ਦੇਵਾਂਗੇ। ਠੀਕ ਹੈ ਜੀ। ਵੈਰੀਫਿਕੇਸ਼ਨ ਦੇ ਵਿੱਚ ਇਹ ਦੋਵੇਂ ਪੇਜ ਆ ਜਿਹੜੇ ਚੜ੍ਹ ਜਾਣਗੇ। ਇਹ ਤੋਂ ਇਲਾਵਾ ਆਪਾਂ ਨੀਚੇ ਆਵਾਂਗੇ, ਇੱਥੇ ਪਾਸਬੁੱਕ, ਇਹ ਆਪਸ਼ਨਲ ਹੈ ਜੀ ਦੋਵੇਂ, ਇਹ ਆਪਾਂ ਅਪਲੋਡ ਕਰਨੇ ਆ ਕਿ ਨਹੀਂ ਕਰਨੇ ਆਪਣੀ ਹੈ। ਇਸ ਤਰੀਕੇ ਨਾਲ ਦੇਖ ਸਕਦੇ ਹੋ ਮੈਂ ਸਾਰੇ ਜਿਹੜੇ ਡਾਕੂਮੈਂਟ ਆ ਜਿਹੜੇ ਅਪਲੋਡ ਆ ਉਹ ਕਰ ਦਿੱਤੇ ਆ। ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਜਾਵਾਂਗੇ ਐਡਿਟ ਜਾਂ ਲੌਕ ਵਾਲੀ ਐਪਲੀਕੇਸ਼ਨ, ਇਹ 'ਤੇ ਅਗਲੇ ਆਪਸ਼ਨ 'ਤੇ, ਇਹ 'ਤੇ ਆਪਾਂ ਕਲਿੱਕ ਕਰ ਲਿਆ। ਇਹ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰੀਕੇ ਦਾ ਜਿਹੜਾ ਇੰਟਰਫੇਸ ਆ ਗਿਆ ਜੀ ਜਿਹੜਾ ਉਹ ਖੁੱਲ੍ਹ ਜਾਏਗਾ। ਠੀਕ ਹੈ ਜੀ। ਇਹਦੇ 'ਚ ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਆਪਸ਼ਨ ਆ ਰਿਹਾ ਹੈਗੇ ਦੋ। ਠੀਕ ਹੈ ਜੀ। ਜੇਕਰ ਸਾਰੀ ਡਿਟੇਲ ਆ ਸਹੀ ਆ, ਆਪਾਂ ਮੈਚ ਕਰ ਲਈ ਵੀ A to Z ਠੀਕ ਹੈ, ਤਾਂ ਆਪਾਂ ਲੌਕ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ। ਜੇਕਰ ਆਪਾਂ ਨੂੰ ਕੋਈ ਚੀਜ਼ ਲੱਗਦਾ ਵੀ ਸਹੀ ਨਹੀਂ, ਐਡਿਟ ਕਰਨੀ ਹੈ, ਤਾਂ ਆਪਾਂ ਐਡਿਟ ਵਾਲੇ 'ਤੇ ਕਲਿੱਕ ਕਰਾਂਗੇ। ਠੀਕ ਹੈ ਜੀ। ਜੇ ਸਾਰਾ ਕੁਝ ਸਹੀ ਹੈ ਤਾਂ ਆਪਾਂ ਲੌਕ ਵਾਲੇ 'ਤੇ ਕਲਿੱਕ ਕਰਕੇ ਫਿਰ ਅੱਗੇ ਆਪਣੇ ਕੋਲੇ ਆਪਸ਼ਨ ਆ ਜਾਏਗਾ ਜੀ, ਆਪਣੀ ਐਪਲੀਕੇਸ਼ਨ ਆ ਸਬਮਿਟ ਹੋ ਜਾਏਗੀ। ਉਹ ਤੋਂ ਬਾਅਦ ਆਪਾਂ ਇਹਦੀ ਇੱਕ ਰਿਸਿਪਟ ਦਾ ਜਿਹੜਾ ਪ੍ਰਿੰਟ ਆ ਉਹ ਲੈ ਲਵਾਂਗੇ। ਦੇਖੋ, ਲੌਕ ਵਾਲੇ 'ਤੇ ਆਪਾਂ ਕਲਿੱਕ ਕਰਤਾ।
ਠੀਕ ਹੈ ਜੀ, ਇਹ ਤੋਂ ਬਾਅਦ ਆਪਣੇ ਕੋਲੇ ਆ ਜਾਏਗਾ ਇਸ ਤਰੀਕੇ ਨਾਲ ਵੀ ਤੁਹਾਡੀ ਜਿਹੜੀ ਐਪਲੀਕੇਸ਼ਨ ਆ ਉਹ ਸਬਮਿਟ ਹੋ ਚੁੱਕੀ ਆ, ਇਹ ਦੇਖ ਸਕਦੇ ਹੋ। ਇਹ ਤੋਂ ਬਾਅਦ ਆਪਾਂ ਕਲਿੱਕ ਕਰਾਂਗੇ ਪ੍ਰਿੰਟ ਪ੍ਰੋਫਾਈਲ ਤੇ। ਇਹਦੇ 'ਚੋਂ ਆਪਾਂ ਕਲਿੱਕ ਕਰਕੇ ਜਿਹੜਾ ਇਹ ਰਸੀਦ ਦਾ ਜਿਹੜਾ ਪ੍ਰਿੰਟ ਆ ਉਹ ਲੈ ਲਵਾਂਗੇ ਇਸ ਤਰੀਕੇ ਨਾਲ। ਇਹਦੇ ਤੋਂ ਬਾਅਦ ਤੁਸੀਂ ਇਹ ਸਾਰੀ ਫਾਈਲ ਆ ਜਿਹੜੀ ਉਹ ਲਗਾ ਕੇ ਆਪਣੀ ਇਕੱਠੀ ਸਾਰੇ ਡਾਕੂਮੈਂਟ ਅਟੈਚ ਕਰਕੇ ਆਪਣੇ ਕੋਲ ਰੱਖਣੇ ਆ। ਜਦੋਂ ਵੀ ਤੁਹਾਨੂੰ ਭਲਾਈ ਅਫਸਰ ਦੀ ਕਾਲ ਆਊਗੀ, ਇਹ ਸਾਰੇ ਡਾਕੂਮੈਂਟ ਆ ਜਿਹੜੇ ਤੁਸੀਂ ਉੱਥੇ ਜਾ ਕੇ ਆਪਣੀ ਵੈਰੀਫਿਕੇਸ਼ਨ ਕਰਾ ਦੇਣੀ। ਠੀਕ ਹੈ ਜੀ। ਜੇਕਰ ਤੁਸੀਂ ਉਹ ਫਾਈਲ ਆ ਜਿਹੜੀ ਇਹ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਇਹਦਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਜੇਕਰ ਤਾਂ ਤੁਸੀਂ ਕੋਈ ਵੀ ਚੀਜ਼ ਇਹਦੇ ਬਾਰੇ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। Thank you, ਧੰਨਵਾਦ।